ਕਰ ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭਾਵੇ।
ਅੰਦਰ, ਅੰਦਰ। ਹੋਰ ਫੋਟੋ ਕਰ ਲਈਏ ਇੱਥੇ ਕਿਤੇ।
ਉੱਧਰ ਕਰ ਲੈਂਦੇ ਹਾਂ। ਆਹ ਜਿਹੜੇ
ਉਹਦਾ ਸੁੱਖਣ ਸੁੱਖੀ ਦੀ ਆ। ਆ ਜਾਓ ਮੇਰੇ ਵੀਰ ਜੀ, ਸੇਵਾ ਕਰ ਜਾਓ ਮੇਰੇ ਵੀਰ ਜੀ, ਇਹ ਮੌਕਾ ਨਹੀਂ ਲੱਭਣਾ। ਉਹ ਜੋ ਮੰਗੋ ਉਹ ਹੀ ਦਿੰਦਾ ਜੇ। ਹਰ ਇੱਕ ਆਸਾਂ ਮੁਰਾਦਾਂ ਕਰਦਾ ਜੇ ਪੂਰੀਆਂ। ਕਰ ਲਓ ਮੇਰੇ ਵੀਰ ਜੀ, ਸੇਵਾ ਕਰਕੇ ਜਾਓ। ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੇ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਪਰਦਾ ਸਤਲਾਣੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਲੰਗਰ ਦੀਆਂ ਇੱਥੇ ਲੈ ਕੇ ਆਏ ਆ ਕੀਰਤਪੁਰ ਸਾਹਿਬ ਵਿਖੇ। ਹਰ ਸਾਲ ਦੀ ਤਰ੍ਹਾਂ ਬੜੇ ਹੁੰਮ ਹੁਮਾ ਕੇ ਸੰਗਤ ਇੱਥੇ ਅੱਪੜੀ ਆ। ਬੜੇ ਜੋਸ਼ ਦੇ ਨਾਲ ਲੰਗਰ ਲਗਾਏ ਜਾਣਗੇ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਜਾਣਗੇ, ਜਿੱਦਾਂ ਪਕੌੜੇ, ਹੋਰ ਵੀ ਜਿੱਦਾਂ ਸਬਜ਼ੀਆਂ, ਪਨੀਰ, ਸ਼ਾਹੀ ਪਨੀਰ, ਦਾਲ ਮੱਖਣੀ, ਹਰ ਇੱਕ ਤਰ੍ਹਾਂ ਦਾ ਜੋ ਵੀ ਪਕਵਾਨ ਅੱਜ ਦੇ ਯੁੱਗ ਦੇ ਵਿੱਚ ਚੱਲ ਰਿਹਾ ਹੈ। ਜਿੱਦਾਂ ਸੰਗਤ ਦਾ ਬੜਾ ਰੁਝਾਨ ਹੈ, ਜਿੱਦਾਂ ਟਿੱਕੀਆਂ ਵੀ ਬਣ ਗਈਆਂ, ਗੋਲ ਗੱਪੇ, ਆਪਣੇ ਨਿਊਡਲ, ਹਰ ਇੱਕ ਤਰ੍ਹਾਂ ਦੀ ਵਸਤੂ ਜੋ ਵੀ ਹੈਗੀ ਆ, ਉਹ ਵਸਤੂ ਇਸ ਲੰਗਰ ਦੇ ਵਿੱਚ ਤਿਆਰ ਕੀਤੀ ਜਾਏਗੀ। ਜੋ ਅਟਾਰੀ ਹਲਕੇ ਤੋਂ ਸਾਡੇ ਨਾਲ ਸੰਗਤ ਆਈ ਆ, ਉਹਨਾਂ ਦਾ ਸਾਡੇ ਨਾਲ ਬੜਾ ਸਹਿਯੋਗ ਆ। ਹਰ ਸਾਲ ਦੀ ਤਰ੍ਹਾਂ ਸਾਡੇ ਨਾਲ ਤੁਰ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰਕੇ ਉਹ ਸਾਡੇ ਨਾਲ ਸਹਿਯੋਗ ਕਰਦੇ ਆ। ਮੈਂ ਉਹ ਸੰਗਤ ਦਾ ਦਿਲਾਂ ਤੋਂ ਰਿਣੀ ਆ ਕਿ ਉਹ ਸਾਡੇ ਨਾਲ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਸੇਵਾ ਕਰਾਉਂਦੇ ਆ। ਕਿ ਜਿੰਨੇ ਵੀ ਸੇਵਾਦਾਰ ਸਾਡੇ ਨਾਲ ਆਏ ਆ, ਸਾਡੇ ਸੰਪਰਦਾ ਦੇ ਸਿੰਘ, ਸਾਡੇ ਜੋ ਵੀ ਮਹੰਤ ਆ, ਸਾਰਿਆਂ ਦਾ ਮੈਂ ਦਿਲੋਂ ਰਿਣੀ ਆ ਕਿ ਜਿਹੜੇ ਵੱਧ ਚੜ੍ਹ ਕੇ ਇਸ ਲੰਗਰਾਂ ਦੇ ਵਿੱਚ ਸੇਵਾ ਕਰਦੇ ਹਨ। ਮੈਂ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਕਰਦਾ ਵਾਂ ਕਿ ਜਿਹੜੇ ਵੀ ਇਸ ਹੋਲੇ ਮਹੱਲੇ ਦੇ ਉੱਤੇ ਆਏ ਆ, ਉਹ ਗੁਰੂ ਦੇ ਲੜ ਲੱਗਣ, ਨਸ਼ਿਆਂ ਨੂੰ ਤਿਆਗਣ, ਬਾਣੀ ਬਾਣੇ ਨੂੰ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਦੋਂ ਤੱਕ ਲੰਗਰ ਜਿਹੜਾ ਇਹ ਚੱਲੂਗਾ?
ਇਹ ਮਹਾਰਾਜ ਜੀ, ਅੱਜ 9 ਤਰੀਕ ਤੋਂ ਸਟਾਰਟ ਹੋ ਕੇ 16 ਤਰੀਕ ਤੱਕ ਇਹ ਲੰਗਰ ਲਗਾਏ ਜਾਣਗੇ।